ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜੀ, ਜਿਵੇਂ ਕਿ ਇਹ ਪਲਾਸਟਿਕ ਦੇ ਬਰਤਨ ਹੁੰਦੇ ਹੈਗੇ, ਬਾਲਟੀਆਂ, ਟੱਬ ਵਗੈਰਾ, ਟਾਪੇ, ਇਹ ਬੱਠਲ। ਤੇ ਜਿਵੇਂ ਕਿ ਇਹ ਆਪਾਂ ਬਹੁਤ ਮਹਿੰਗੇ ਖਰੀਦਦੇ ਹਾਂ ਜੀ ਕਈ ਵਾਰ, ਤੇ ਇਹ ਕਈ ਵਾਰ ਕੁਛ ਵੱਜ ਕਰ ਜਾਂਦਾ ਜੀ ਤੇ ਇਹ ਟੁੱਟ ਜਾਂਦੇ ਹੈਗੇ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਜੋੜਨੇ ਦੱਸਾਂਗੇ ਇਹ, ਤੇ ਘਰ ਦੇ ਵਿੱਚ ਫ੍ਰੀ ਦੇ ਵਿੱਚ ਆਪਾਂ ਇਹ ਜੋੜਨੇ ਦੱਸਾਂਗੇ ਜੀ। ਤੇ ਘਰ ਦੇ ਵਿੱਚ ਇਹ ਚੀਜ਼ ਪਈ ਹੈ ਆਪਣੇ, ਜਿਹੜੀ ਨਾਲ ਇਹ ਜੋੜਾਂਗੇ। ਤੇ ਜੇਕਰ ਆਪਾਂ ਇਕੱਲੇ ਫੈਵਿਕਵਿਕ ਵਗੈਰਾ ਜਾਂ ਗੂੰਦ ਨਾਲ ਜੋੜ ਦਾਂਗੇ ਇਹਨੂੰ, ਤਾਂ ਇਹ ਟੁੱਟ ਜਾਂਦਾ ਗਾ। ਤੇ ਅੱਜ ਆਪਾਂ ਤੁਹਾਨੂੰ ਬਹੁਤ ਵਧੀਆ ਤਰੀਕਾ ਦੱਸਾਂਗੇ ਜੀ, ਤੇ ਇਹ ਦੁਬਾਰਾ ਬਿਲਕੁਲ ਨਹੀਂ ਟੁੱਟੂਗਾ ਜੇਕਰ ਆਪਾਂ ਇੱਕ ਵਾਰ ਜੋੜਤਾ ਇਸ ਚੀਜ਼ ਨਾਲ। ਤੇ ਚਲੋ ਜੀ, ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਤੇ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਆਂਗੇ ਕਿਹੜੀਆਂ-ਕਿਹੜੀਆਂ ਦੋ ਚੀਜ਼ਾਂ ਆਪਾਂ ਇੱਥੇ ਵਰਤਾਂਗੇ, ਤੇ ਜਿਹਦੇ ਨਾਲ ਇਹ ਪਲਾਸਟਿਕ ਦਾ ਬਰਤਨ ਬਿਲਕੁਲ ਜੁੜ ਜੂਗਾ ਤੇ ਇਹਦੇ ਵਿੱਚੋਂ ਬਿਲਕੁਲ ਵੀ ਪਾਣੀ ਨਹੀਂ ਇਹ ਟਪਕੂਗਾ। ਤੇ ਆਪਾਂ ਤੁਹਾਨੂੰ ਜੋੜ ਕੇ ਇਹ ਤੇ ਫਿਰ ਦੁਬਾਰਾ ਦਿਖਾਵਾਂਗੇ ਵੀ ਵੀਡੀਓ ਦੇ ਵਿੱਚ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਚਲੋ ਫਿਰ ਵੀਡੀਓ ਸਟਾਰਟ ਕਰੀਏ ਜੀ। ਕਿ ਇਹ ਆਪਣਾ ਪਲਾਸਟਿਕ ਦਾ ਇੱਕ ਬੱਠਲ ਹੈ ਜੀ, ਤਸਲਾ, ਤੇ ਇਹ ਕਾਫੀ ਜ਼ਿਆਦਾ ਟੁੱਟਿਆ ਹੋਇਆ। ਦੇਖੋ ਕਿੰਨਾ ਇਹ ਟੁੱਟਿਆ ਹੋਇਆ ਇੱਥੋਂ। ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਜ਼ਿਆਦਾ ਇਹ ਟੁੱਟਿਆ ਹੋਇਆ ਇਹ। ਤੇ ਆਪਾਂ ਤੁਹਾਨੂੰ ਹੁਣ ਜੋੜ ਕੇ ਦਿਖਾਉਂਦੇ ਆਂਗੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇਹ ਲੈਤੀ ਆ ਥਰਮਾਕੋਲ ਇਹ, ਤੇ ਇਹ ਆਪਾਂ ਲੈਤਾ ਜੀ। ਤੇ ਇਹਦੀ ਆਪਾਂ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਇਸੇ ਦੀ ਇਹਦੇ ਵਿੱਚ। ਤੇ ਇਹ ਜਿੰਨਾ ਕੁ ਆਪਾਂ ਨੇ ਇਸ ਤਰੀਕੇ ਨਾਲ ਇਹ ਕੱਟ ਲੱਗਿਆ ਹੋਇਆ, ਮਤਲਬ ਟੁੱਟਿਆ ਹੋਇਆ ਆਪਣਾ, ਤੇ ਲੰਬੇ ਲੋਟ ਆਪਾਂ ਇਹਨੂੰ ਬਰੀਕ ਜਿਹਾ ਕੱਟ ਲਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਇਹ ਕੱਟ ਕੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨੂੰ ਥਰਮੋਕੋਲ ਨੂੰ ਬਰੀਕ ਕੱਟ ਲਿਆ ਏ। ਤੇ ਇਹ ਜੀ ਆਪਣੇ ਬਰਤਨ ਇਹ ਕਈ ਵਾਰ ਬਹੁਤ ਜ਼ਿਆਦਾ ਮਹਿੰਗੇ ਵੀ ਹੁੰਦੇ ਆ, ਤੇ ਜਾਂ ਆਪਣੇ ਬਰਤਨ ਇਹ ਛੇਤੀ ਟੁੱਟ ਜਾਂਦੇ ਆ, ਤੇ ਨਾ ਆਪਾਂ ਇਹਨੂੰ ਸਿੱਟਣ ਜੋਗੇ ਹੁੰਦੇ ਆਂਗੇ, ਕਿਉਂਕਿ ਇਹ ਵਧੀਆ ਹਾਲਤ ਦੇ ਵਿੱਚ ਪਏ ਵੇ ਹੁੰਦੇ ਹੈਗੇ। ਤੇ ਹੁਣ ਆਪਾਂ ਇੱਥੇ ਦੂਸਰੀ ਚੀਜ਼ ਲੈਤੀ ਜੀ, ਇਹ ਫੈਵਿਕਵਿਕ। ਤੇ 5 ਰੁਪਏ ਦੇ ਖਰਚੇ ਦੇ ਵਿੱਚ ਸਿਰਫ ਇਹ ਸਾਰਾ ਇਹ ਜੁੜ ਜੂਗਾ ਜੀ। ਕੱਲਾ ਆਪਾਂ ਨੂੰ ਫੈਵਿਕਵਿਕ ਚਾਹੀਦਾ ਤੇ ਥਰਮੋਕੋਲ ਆਮ ਆਪਣੇ ਘਰਾਂ ਦੇ ਵਿੱਚ ਪਈ ਹੁੰਦੀ ਆ। ਤੇ ਇਸ ਤਰੀਕੇ ਨਾਲ ਆਪਾਂ ਰੱਖ ਲਾਂਗੇ ਇਹਨੂੰ। ਤੇ ਹੁਣ ਆਪਾਂ ਇਹ ਤੇ ਰੱਖਾਂਗੇ ਥਰਮੋਕੋਲ। ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਇੱਥੇ ਥਰਮੋਕੋਲ ਰੱਖ ਲਾਂਗੇ, ਜਿੱਥੋਂ ਇਹ ਟੁੱਟਿਆ ਹੋਇਆ ਇੱਥੇ ਰੱਖਾਂਗੇ ਆਪਾਂ।
ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਲੈਣਾ ਜੀ। ਤੇ ਹੁਣ ਇੱਥੇ ਆਪਾਂ ਫੈਵੀਕਵਿਕ ਪਾ ਲਾਂਗੇ ਜੀ ਇਹ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਹਲਕਾ ਹਲਕਾ ਇਹਨੂੰ ਜੋੜ ਲਾਂਗੇ ਆਪਾਂ ਫੈਵੀਕਵਿਕ ਨਾਲ। ਇਸ ਤਰੀਕੇ ਨਾਲ ਇਹ ਪਿਘਲਦੇ ਜਾਊਗਾ ਇਹ ਥਰਮੋਕੋਲ ਜਿਹੜਾ ਆਪਾਂ ਰੱਖੀ ਇਹ ਗੁੱਦ। ਨਾਲ ਦੀ ਨਾਲ ਇਹਨੂੰ ਸੈੱਟ ਕਰਦੇ ਜਾਣਾ ਤੁਸੀਂ ਜੀ ਇਸ ਤਰੀਕੇ ਨਾਲ। ਇਹ ਵੇਖੋ, ਨਾਲ ਦੀ ਨਾਲ ਹੀ ਪਿਘਲ ਜੂ ਇਹ ਗੁੱਦ ਸਾਰੀ ਫੈਵੀਕਵਿਕ ਦੇ ਨਾਲ ਜੀ। ਤੇ ਇਸ ਤਰੀਕੇ ਨਾਲ ਤੁਸੀਂ ਨਾਲ ਦੀ ਨਾਲ ਇਹਨੂੰ ਸੈੱਟ ਕਰਦੇ ਜਾਣਾ ਜੀ। ਬਿਲਕੁਲ ਚੰਗੀ ਤਰ੍ਹਾਂ ਜੁੜ ਜੂ ਜੀ ਇਹ ਸਾਰਾ। ਦੇਖੋ, ਸਾਰੀ ਗੁੱਦ ਇਹ ਨਾਲ ਦੀ ਨਾਲ ਪਿਘਲ ਗਈ ਜਿਵੇਂ ਜਿਵੇਂ ਇਹਨੂੰ ਫੈਵੀਕਵਿਕ ਲੱਗਿਆ। ਇਸ ਤਰੀਕੇ ਨਾਲ ਇਹ ਪਿਘਲੀ ਜਾਊਗੀ। ਤੇ ਸਾਰਿਆਂ ਨੂੰ ਤੁਸੀਂ ਚੰਗੀ ਤਰ੍ਹਾਂ ਜੋੜ ਦੇਣਾ ਜੀ, ਤੇ ਖੁੱਲੂਗਾ ਨਹੀਂ ਦੁਬਾਰੇ ਇਹ, ਜਿਹੜਾ ਇਹ ਆਪਾਂ ਫੈਵੀਕਵਿਕ ਪਾਤਾ ਇਹਦੇ ਵਿੱਚ। ਤੇ ਜੇਕਰ ਆਪਾਂ ਇਕੱਲੇ ਫੈਵੀਕਵਿਕ ਵਗੈਰਾ ਨਾਲ ਜੋੜ ਦਿੰਦੇ ਹਾਂ, ਗੂੰਦ ਵਗੈਰਾ ਨਾਲ, ਤਾਂ ਇਹ ਦੁਬਾਰਾ ਫੇਰ ਇਹ ਟੁੱਟ ਜਾਂਦਾ ਬਰਤਨ। ਇਸ ਤਰੀਕੇ ਨਾਲ ਇਹ ਟੁੱਟੂਗਾ ਨਹੀਂ। ਹੁਣ ਦੇਖੋ, ਸਾਰੀ ਜਿਹੜੀ ਥਰਮੋਕੋਲ ਰੱਖੀ ਸੀ ਆਪਾਂ ਗੁੱਦ, ਸਾਰੀ ਪਿਘਲ ਗਈ ਇਹ ਫੈਵੀਕਵਿਕ ਦੇ ਨਾਲ। ਤੇ ਹੁਣ ਇਹ ਚੰਗੀ ਤਰ੍ਹਾਂ ਜੁੜ ਜੂਗਾ ਜੀ ਇਸ ਤਰੀਕੇ ਨਾਲ। ਉੱਤੋਂ ਤੁਸੀਂ ਸੈੱਟ ਕਰ ਦੇਣਾ ਇਹਨੂੰ ਚੰਗੀ ਤਰ੍ਹਾਂ। ਤੇ ਇਹ ਵੇਖੋ ਜੀ, ਕਿੰਨਾ ਜ਼ਿਆਦਾ ਫੁੱਟਿਆ ਹੋਇਆ ਸੀ ਇਹ, ਤੇ ਸਾਰਾ ਆਪਾਂ ਚੰਗੀ ਤਰ੍ਹਾਂ ਜੋੜ ਲਿਆ ਇਹ ਫੈਵੀਕਵਿਕ ਨਾਲ ਤੇ ਥਰਮੋਕੋਲ ਨਾਲ, ਗੁੱਦ ਨਾਲ। ਤੇ ਹੁਣ ਜਦੋਂ ਆਪਾਂ ਇਹਦੇ ਵਿੱਚ ਪਾਣੀ ਵਗੈਰਾ ਪਾਵਾਂਗੇ ਕੁਛ ਵੀ, ਤੇ ਇਹ ਬਿਲਕੁਲ ਵੀ ਨਹੀਂ ਚੋਣਾ ਹੈਗਾ, ਟਪਕਣਾ ਨਹੀਂ ਇਹਦੇ ਵਿੱਚੋਂ ਪਾਣੀ, ਮਤਲਬ ਨਿਕਲਣਾ ਨਹੀਂ ਹੈਗਾ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਪਲਾਸਟਿਕ ਦੇ ਟੁੱਟੇ ਹੋਏ ਬਰਤਨਾਂ ਜੋੜ ਸਕਦੇ ਆਂਗੇ, ਤੇ ਬਿਲਕੁਲ ਵੀ ਨਹੀਂ ਇਹ ਦੁਬਾਰਾ ਇਹ ਖਰਾਬ ਹੋਊਗਾ ਇਸ ਤਰੀਕੇ ਨਾਲ ਜੀ। ਕਈ ਵਾਰ ਦੁਬਾਰਾ ਜੋੜ ਖੁੱਲ੍ਹ ਜਾਂਦਾ, ਪਰ ਇਸ ਜਿਹੜਾ ਆਪਾਂ ਥਰਮੋਕੋਲ ਤੇ ਫੈਵੀਕਵਿਕ ਵਰਤਿਆ ਇਹ, ਤੇ ਇਹਦੇ ਨਾਲ ਇਹ ਬਿਲਕੁਲ ਜੋੜ ਨਹੀਂ ਦੁਬਾਰਾ ਖੁੱਲੂਗਾ ਜੀ, ਟੁੱਟੂਗਾ ਨਹੀਂ ਦੁਬਾਰੇ। ਤੇ ਇਸ ਤਰੀਕੇ ਨਾਲ ਤੁਸੀਂ ਦੁਬਾਰਾ ਇਹਨੂੰ ਵਰਤੋਂ ਦੇ ਵਿੱਚ ਕਰ ਸਕਦੇ ਹੋ ਟੁੱਟੇ ਹੋਏ ਬਰਤਨ ਨੂੰ, ਪਲਾਸਟਿਕ ਦੇ ਨੂੰ। ਤੇ ਵੇਖੋ ਜੀ, ਚੰਗੀ ਤਰ੍ਹਾਂ ਜੋੜ ਕੇ ਦਿਖਾਤਾ ਆਪਾਂ ਤੁਹਾਨੂੰ। ਤੇ ਇਸ ਤਰੀਕੇ ਨਾਲ ਤੁਸੀਂ ਵੀ ਜੋੜ ਕੇ ਵੇਖੋ ਜੀ ਆਪਣੇ ਪਲਾਸਟਿਕ ਦੇ ਬਰਤਨ ਤੇ ਦੁਬਾਰਾ ਵਰਤੋਂ ਦੇ ਵਿੱਚ ਕਰੋ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।